ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਸਾਨੂੰ ਪਤਾ ਲੱਗਦਾ ਕਿ ਕਾਫੀ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ। ਵੈਸੇ ਤਾਂ ਜਦੋਂ ਤੋਂ ਨਵਾਂ ਸਾਲ ਚੜ੍ਹਿਆ ਤਾਂ ਜਿਹੜਾ ਡੇ ਟਾਈਮ ਟੈਂਪਰੇਚਰ ਆ ਨਾਰਮਲ ਤੋਂ ਨੀਚੇ ਹੀ ਚੱਲ ਰਿਹਾ, ਉਹਦੇ ਕਰਕੇ ਕੋਲਡ ਡੇ ਕੰਡੀਸ਼ਨਸ ਬਹੁਤ ਬਣੀਆਂ ਹੋਈਆਂ ਨੇ। ਔਰ ਇਸ ਵਾਰੀ ਹੁਣ ਤੱਕ ਜਨਵਰੀ 'ਚ ਚਾਰ ਦਿਨ ਇਹੋ ਜਿਹੇ ਵੀ ਰਹੇ ਨੇ, ਇੱਕ, ਚਾਰ, ਉੱਨੀ ਔਰ ਬਾਈ ਜਨਵਰੀ, ਜਿਨ੍ਹਾਂ ਦੇ ਵਿੱਚ record lowest day time temperature ਅਸੀਂ ਓਬਜ਼ਰਵ ਕੀਤਾ, ਜਿਹੜਾ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਲੋਐਸਟ ਟੈਂਪਰੇਚਰ ਸੀਗਾ। ਸੋ ਇਹਦੇ ਕਰਕੇ ਕਾਫੀ ਕੋਲਡ ਡੇ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ, ਜਦੋਂ ਕਿ ਨਾਰਮਲ ਜਿਹੜਾ ਨਾਈਟ ਟਾਈਮ ਟੈਂਪਰੇਚਰ ਸੀ ਉਹ ਆਲਮੋਸਟ ਨਾਰਮਲ ਰਿਹਾ, ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਿਆਦਾ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਔਰ ਜੇ
ਕਿੰਨਾ ਟੈਂਪਰੇਚਰ ਗਿਆ ਹੈਗਾ ਤੋਂ ਘੱਟ?
ਜਿਹੜੇ ਇਹ ਚਾਰ ਦਿਨ ਸੀਗੇ, ਇੱਕ, ਚਾਰ, ਉੱਨੀ ਔਰ ਬਾਈ ਜਨਵਰੀ, ਇਹਨਾਂ ਦੇ ਵਿੱਚ ਨੌਂ ਤੋਂ ਦਸ ਡਿਗਰੀ ਦੇ ਅਰਾਊਂਡ ਜਿਹੜਾ ਟੈਂਪਰੇਚਰ ਰਿਹਾ। ਇੱਕ ਜਨਵਰੀ ਨੂੰ ਦਸ ਪੁਆਇੰਟ ਚਾਰ ਡਿਗਰੀ ਸੀ ਡੇ ਟਾਈਮ ਟੈਂਪਰੇਚਰ, ਚਾਰ ਜਨਵਰੀ ਨੂੰ ਨੌਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ, ਉੱਨੀ ਜਨਵਰੀ ਨੂੰ ਨੌਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਔਰ ਬਾਈ ਜਨਵਰੀ ਨੂੰ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ। ਇਹ ਰਿਕਾਰਡ ਜਿਹੜਾ ਲੋਐਸਟ ਟੈਂਪਰੇਚਰ ਆਬਜ਼ਰਵ ਕੀਤਾ ਗਿਆ। ਔਰ ਇਹਦੇ ਤੋਂ ਇਲਾਵਾ ਜਿਹੜੀ ਸੰਘਣੀ ਧੁੰਦ ਵੀ ਕਾਫੀ ਹਿੱਸਿਆਂ ਦੇ ਵਿੱਚ ਅਸੀਂ ਆਬਜ਼ਰਵ ਕਰ ਰਹੇ ਹਾਂ, ਔਰ ਆਉਣ ਵਾਲੇ ਜਿਹੜੇ ਤਿੰਨ ਚਾਰ ਦਿਨ ਨੇ ਉਹਨਾਂ ਦੇ ਵਿੱਚ ਵੀ ਕੋਲਡ ਡੇ ਕੰਡੀਸ਼ਨਸ ਔਰ dense to very dense fog ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਉਹਦੇ ਵਾਸਤੇ ਆਈਐਮਡੀ ਵੱਲੋਂ ਅੱਜ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਤਿੰਨ ਦਿਨਾਂ ਵਾਸਤੇ ਔਰੇਂਜ ਅਲਰਟ ਹੈ ਜੋ ਉਹ ਜਾਰੀ ਕੀਤਾ ਗਿਆ ਹੈ।
ਤੇ ਮੈਡਮ, ਬਰਸਾਤ ਦੇ ਕਿੰਨੇ ਚਾਂਸ ਨੇ, ਕਿੰਨੇ ਕਦ ਤੱਕ ਪੈਣ ਦੇ ਆਸਾਰ ਹੈਗੇ ਤੇ ਜੇ ਬਰਸਾਤ ਨਹੀਂ ਪੈਂਦੀ ਤਾਂ ਫਸਲਾਂ ਨੂੰ ਕਿੰਨਾ ਕੁ ਇਹਦਾ ਨੁਕਸਾਨ ਹੈਗਾ, ਕਿਹੜੀ ਕਿਹੜੀ ਫਸਲ ਨੂੰ ਨੁਕਸਾਨ ਹੈ?
ਜੀ, ਜੇ ਅਸੀਂ ਜਿਹੜਾ ਕਲਾਊਡ ਪਿਕਚਰ ਦੇਖਦੇ ਹਾਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ, ਕਿਉਂਕਿ ਕੋਈ ਡਬਲਿਊ ਡੀ ਸਿਸਟਮ ਦੀ ਹਲੇ ਡਿਵੈਲਪਮੈਂਟ ਅਸੀਂ ਪਿੱਛੇ ਨਹੀਂ ਦੇਖ ਰਹੇ। ਸੋ ਹਲੇ ਕੰਡੀਸ਼ਨਸ ਇਸੇ ਤਰ੍ਹਾਂ ਦੀਆਂ ਰਹਿਣ ਦੀ ਪ੍ਰੈਡਿਕਸ਼ਨ ਹੈ। ਔਰ ਜੇ ਅਸੀਂ ਫਸਲਾਂ 'ਤੇ ਇਹਦਾ ਇਫੈਕਟ ਦੇਖੀਏ, ਕਿਉਂਕਿ ਫਸਲਾਂ ਨੂੰ ਸਾਡੇ ਕੋਲ ਜਿਹੜੀ ਇਰੀਗੇਸ਼ਨ ਫੈਸਿਲਿਟੀ ਸਾਡੇ ਰੀਜਨ ਦੇ ਵਿੱਚ ਅਵੇਲੇਬਲ ਆ, ਸੋ ਇਰੀਗੇਸ਼ਨ ਐਪਲੀਕੇਸ਼ਨ ਫਸਲਾਂ ਨੂੰ ਹੋ ਜਾਂਦਾ, ਬਟ ਜਦੋਂ ਬਾਰਿਸ਼ ਲਗਾਤਾਰ ਨਹੀਂ ਹੁੰਦੀ ਤਾਂ ਵਾਟਰ ਰਿਸੋਰਸਿਸ 'ਤੇ ਉਹਦਾ ਜ਼ਰੂਰ ਇਫੈਕਟ ਹੁੰਦਾ।
ਤੇ ਮੈਡਮ, ਜਿਹੜੇ ਏਰੀਏ 'ਚ ਨਹੀਂ ਹੈਗਾ ਉੱਥੇ ਫਸਲਾਂ ਨੂੰ ਇਫੈਕਟ ਪੈ ਸਕਦਾ, ਜਿੱਥੇ ਪਾਣੀ ਦੀ ਕਮੀ ਹੈਗੀ ਹੈ, ਜਿਵੇਂ ਜਿਹੜੇ Punjab ਤੋਂ ਬਾਹਰ ਨੇ ਸੂਬੇ, ਉਹਨਾਂ ਤੇ ਇਫੈਕਟ ਰਹਿ ਸਕਦਾ ਹੈ?
ਬਿਲਕੁਲ ਜੀ, ਜਿਹੜੇ ਰੀਜਨਸ ਦੇ ਵਿੱਚ ਰੇਨ ਫੈਡ ਕ੍ਰੋਪਿੰਗ ਹੁੰਦੀ ਆ, ਫਸਲਾਂ ਪਾਣੀ ਵਾਸਤੇ ਬਾਰਿਸ਼ 'ਤੇ ਹੀ ਡਿਪੈਂਡੈਂਟ ਨੇ, ਉਹਨਾਂ ਦੇ ਵਿੱਚ ਜ਼ਰੂਰ ਫਸਲਾਂ 'ਤੇ ਇਹਦਾ ਇਫੈਕਟ ਹੋ ਸਕਦਾ।
ਤੇ ਅਦਰਵਾਈਜ਼ ਜੋ ਸਬਜ਼ੀ ਦੀਆਂ ਫਸਲਾਂ ਨੇ ਜਾਂ ਫਲ ਵਾਲੀਆਂ, ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਜੇ ਬਰਸਾਤ ਨਹੀਂ ਪੈਂਦੀ ਜ਼ਿਆਦਾਤਰ ਹੋਵੇ?
ਬਰਸਾਤ ਦਾ ਤਾਂ ਜੀ ਕਿਉਂਕਿ ਆਪਣੇ ਕੋਲ ਇਰੀਗੇਸ਼ਨ ਫੈਸਿਲਿਟੀ Punjab ਦੇ ਵਿੱਚ ਹੈ, ਇਰੀਗੇਸ਼ਨ ਕ੍ਰੌਪਸ ਨੂੰ ਹੋ ਜਾਂਦੀ ਹੈ, ਤਾਂ ਕਰਕੇ ਉਹਦਾ ਇੰਨਾ ਇਫੈਕਟ ਨਹੀਂ ਹੁੰਦਾ, ਵਾਟਰ ਰਿਸੋਰਸਿਸ 'ਤੇ ਇਫੈਕਟ ਹੁੰਦਾ। ਬਟ ਜਿਹੜੀਆਂ ਕੋਲਡ ਕੰਡੀਸ਼ਨਸ ਚੱਲ ਰਹੀਆਂ ਨੇ, ਕੋਲਡ ਸਟ੍ਰੈਸ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਚੱਲ ਰਿਹਾ, ਇਹਦਾ ਜਿਵੇਂ ਵੀਟ ਕ੍ਰੌਪ 'ਤੇ ਤਾਂ ਇਫੈਕਟ ਨਹੀਂ ਹੈਗਾ ਕਿਉਂਕਿ ਉਹਨੂੰ ਕੂਲ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ ਨੇ, ਬਟ ਜਿਹੜੀਆਂ ਹੋਰ ਸੈਂਸਿਟਿਵ ਕ੍ਰੌਪਸ ਹੁੰਦੀਆਂ ਨੇ, ਵੈਜੀਟੇਬਲ ਜਾਂ ਫਰੂਟ ਕ੍ਰੌਪਸ, ਉਹਨਾਂ ਵਾਸਤੇ ਜ਼ਰੂਰ ਜਿਹੜੇ ਆ ਕੋਲਡ ਕੰਡੀਸ਼ਨਸ ਫੇਵਰੇਬਲ ਨਹੀਂ ਹੁੰਦੀਆਂ। ਸੋ ਉਹਨਾਂ ਦਾ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਿਵੇਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਹਲਕਾ ਪਾਣੀ ਕ੍ਰੌਪ ਨੂੰ ਲਾਉਣਾ ਚਾਹੀਦਾ ਜਾਂ ਮਲਚ ਦੀ ਯੂਜ਼ ਕਰ ਸਕਦੇ ਆ, ਔਰ ਜਾਂ ਕਿਉਂਕਿ ਜਿਹੜੀਆਂ ਠੰਡੀਆਂ ਹਵਾਵਾਂ ਨਾਰਥ ਵੈਸਟ ਡਾਇਰੈਕਸ਼ਨ 'ਚੋਂ ਆਉਂਦੀਆਂ ਨੇ, ਸੋ ਨਾਰਥ ਵੈਸਟ ਸਾਈਡ 'ਤੇ ਕੁਛ ਵਿੰਡ ਬ੍ਰੇਕਸ ਵਗੈਰਾ ਲਾ ਕੇ ਵੀ ਠੰਡੀਆਂ ਹਵਾਵਾਂ ਤੋਂ ਜਿਹੜਾ ਪਲਾਂਟਸ ਨੂੰ ਬਚਾਇਆ ਜਾ ਸਕਦਾ।
ਤੇ ਮੈਡਮ, ਸਬਜ਼ੀ ਦੀ ਕ੍ਰੌਪ ਤੇ ਕੋਈ ਪ੍ਰੋਡਕਸ਼ਨ ਤੇ ਅਸਰ ਪਊਗਾ, ਜਿਵੇਂ ਆਲੂ ਨੇ, ਟਮਾਟਰ ਨੇ ਜਾਂ ਮਿਰਚ ਦੀ ਫਸਲ, ਇਹਨਾਂ ਨੂੰ ਇਫੈਕਟ ਪੈ ਸਕਦਾ?
ਜੀ, ਕਿਉਂਕਿ ਜਿਹੜੀਆਂ ਸੈਂਸਿਟਿਵ ਕ੍ਰੌਪਸ ਨੇ, ਜਿਵੇਂ ਟਮਾਟਰ ਨੇ, ਆਲੂ ਨੇ, ਅ, ਇਹਨਾਂ ਤੇ ਕੋਲਡ ਸਟ੍ਰੈਸ ਦਾ ਇਫੈਕਟ ਹੋ ਸਕਦਾ। ਬਟ ਇਸ ਵਾਰੀ ਇਹ ਹੈ ਕਿ ਜਿਹੜਾ night time temperature almost normal ਰਿਹਾ, ਤਾਂ ਕਰਕੇ ਫਰੋਸਟ ਅਕਰੈਂਸ ਜ਼ਿਆਦਾ ਨਹੀਂ ਹੋਈ। ਜਦੋਂ ਫਰੋਸਟ ਹੁੰਦੀ ਹੈ, ਉਹਦਾ ਬਹੁਤ ਇਫੈਕਟ ਪੈਂਦਾ ਔਰ ਕੂਲ ਕੰਡੀਸ਼ਨਸ ਦਾ ਉਹਦੇ ਨਾਲੋਂ ਕੰਪੈਰੀਟਿਵਲੀ ਘੱਟ ਇਫੈਕਟ ਹੁੰਦਾ। ਸੋ ਇਸ ਵਾਰੀ ਫਰੋਸਟ ਤਾਂ ਜ਼ਿਆਦਾ ਨਹੀਂ ਰਿਹਾ, ਬਟ ਕਿਉਂਕਿ ਅ, ਜਿਹੜਾ ਕੋਲਡ ਸਟ੍ਰੈਸ ਫਿਰ ਵੀ ਰਿਹਾ, ਸੋ ਜਿਹੜਾ ਵੈਜੀਟੇਬਲ ਕ੍ਰੌਪਸ ਤੇ ਉਹਦਾ ਜ਼ਰੂਰ ਇਫੈਕਟ ਕੁਝ ਹੋ ਸਕਦਾ।